ਚਲੋ ਜੀ, ਲੈ ਜਾਓ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਚੋਰਾਂ ਬਾਰੇ ਬੇਨਤੀ ਹੈ ਵੀ ਸਾਡੇ ਇਲਾਕੇ 'ਚ ਕੁਝ ਦਿਨਾਂ ਤੋਂ ਤਾਰਾਂ ਦੀਆਂ ਚੋਰੀਆਂ ਵਗੈਰਾ ਹੋ ਰਹੀਆਂ ਸੀਗੀਆਂ ਤੇ ਉਹਦੇ ਵਿੱਚ ਸਾਡੀ ਪੁਲਿਸ ਨੂੰ ਬਾਲਾਤਰ ਅਫਸਰਾਂ ਵੱਲੋਂ ਆਏ ਹੁਕਮ, ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਇਹਨਾਂ ਨੂੰ ਸਾਰਿਆਂ ਨੂੰ ਦੱਸ ਕੇ ਕੱਢਿਆ ਸੀ ਵੀ ਇਹ ਚੋਰੀਆਂ ਰੋਕਣੀਆਂ ਹੈ। ਤਾਂ ਸਾਡਾ ਜਿਹੜਾ ਹੌਲਦਾਰ ਗੁਰਪਿਆਰ ਸਿੰਘ ਹੈ, ਇਹਦੇ ਕੋਲ ਮੁਖਬਰੀ ਹੋਈ ਵੀ ਦੋ ਚੋਰ ਨੇ, ਗੁਰਪ੍ਰੀਤ ਸਿੰਘ ਉਰਫ ਭਾਗੂ ਤੇ ਦੂਜਾ ਜਗਜੀਤ ਸਿੰਘ ਉਰਫ ਜੱਸੀ। ਇਹ ਦੋਨੋਂ ਮਹਿਰਾਜ ਦੇ ਰਹਿਣ ਵਾਲੇ ਨੇ ਤੇ ਇੱਕ ਚੋਰੀ ਦਾ ਤਾਂਬਾ ਲੈ ਕੇ ਵੇਚਣ ਨੂੰ ਜਾ ਰਹੇ ਆ ਤੇ ਜੇ ਮਿਲ ਜਾਣ ਤੇ ਫੜੇ ਜਾਂਦੇ ਆ। ਇਹ ਦਰਾਜ ਦੇ ਜਿਹੜਾ ਹੈਗਾ, ਤੁਹਾਨੂੰ ਜਗ੍ਹਾ ਦਾ ਨਾਂ ਪਿੰਡ ਦਰਾਜ ਫਾਟਕ ਦੇ ਕੋਲ ਇਹ ਇਹਨਾਂ ਨੇ ਨਾਕਾ ਲਾ ਕੇ ਇਹਨਾਂ ਨੂੰ ਕਾਬੂ ਕਰਿਆ। ਤਾਂ ਇਹਨਾਂ ਇੱਕ ਬੋਰੇ ਵਿੱਚ ਪਾਇਆ ਹੋਇਆ ਤਾਂਬਾ ਜਿਹੜਾ ਗਿਆਰਾਂ ਬਾਰਾਂ ਕਿਲੋ ਹੈਗਾ, ਉਹ ਇਹਨਾਂ ਨੇ ਇਹਨਾਂ ਕੋਲੋਂ ਰਿਕਵਰ ਕੀਤਾ ਹੈ। ਵੀ ਦੱਸਣ ਵਾਲੀ ਗੱਲ ਇਹ ਆ ਵੀ ਇਹ ਤਾਂਬਾ ਜਿਹੜਾ ਤਾਰਾਂ ਨੂੰ ਮੈਲਟ ਕਰਕੇ ਬਣਾਇਆ ਹੈ। ਹੁਣ ਇਹਨਾਂ ਤੋਂ ਅੱਗੇ ਤਫਤੀਸ਼ ਕਰਨੀ ਆ, ਰਿਮਾਂਡ ਲਿਆ ਇਹਨਾਂ ਦਾ ਤੇ ਇਹ ਰਿਮਾਂਡ ਦੌਰਾਨੇ ਰਿਮਾਂਡ ਤੋਂ ਪੁੱਛ ਵੀ ਇਹ ਚੋਰੀ ਕਿੱਥੋਂ ਕੀਤੀ ਹੈ, ਕਦੋਂ ਕੀਤੀ ਹੈ ਤੇ ਇਹ ਚੋਰੀ ਦਾ ਸਮਾਨ ਇਹ ਕਿਹਨੂੰ ਕਿਹਨੂੰ ਵੇਚਦੇ ਆ ਤੇ ਹੋਰ ਇਹਨਾਂ ਦੇ ਨਾਲ ਸਾਥੀ ਕਿਹੜੇ ਆ, ਇਹ ਇਹਦਾ ਪਤਾ ਲਾਇਆ ਜਾ ਰਿਹਾ ਹੈ। ਪਰ ਇਹਦੇ ਨਾਲ ਮਤਲਬ ਬੰਦੇ ਫੜੇ ਗਏ, ਇਹ ਕਾਫੀ ਇਲਾਕੇ ਵਿੱਚ ਸਹਿਮ ਦਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਗਿਆ।
ਦੋਸ਼ੀਆਂ ਦੇ ਕੀ ਨਾਮ ਹੈ?
ਪੂਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਉਰਫ ਭਾਗੂ, ਸਨ of Kulwinder Singh, ਵਾਸੀ ਕਰਮਚੰਦ ਪੱਤੀ ਮਹਿਰਾਜ। ਦੂਜਾ ਹੈ ਜਗਜੀਤ ਸਿੰਘ ਉਰਫ ਜੱਸੀ, ਪੁੱਤਰ ਬਲਦੇਵ ਸਿੰਘ, ਵਾਸੀ ਸੰਧਲੀ ਪੱਤੀ ਮਹਿਰਾਜ। ਔਰ ਇੱਥੇ ਵਰਣਨਯੋਗ ਗੱਲ ਇਹ ਆ ਵੀ ਇਹਨਾਂ ਦੋਵਾਂ ਦੇ ਪਹਿਲੇ ਮੁਕੱਦਮੇ ਹੈਗੇ ਆ। ਗੁਰਪ੍ਰੀਤ ਸਿੰਘ ਜਿਹੜਾ ਭਾਗੂ ਹੈ, ਇਹਦੇ ਤੇ ਤਿੰਨ ਸੌ ਤਰੇਹਠ ਸ਼ਹਿਰ ਦਾ ਮੁਕੱਦਮਾ ਸੀ ਪਹਿਲਾਂ ਨਈਆਂ ਵਾਲੇ ਥਾਣੇ ਦਾ, ਤੇ ਜਿਹੜਾ ਦੂਜਾ ਸ਼੍ਰੀਮਾਨ ਹੈ ਜਗਜੀਤ ਸਿੰਘ ਉਰਫ ਜੱਸੀ, ਇਹਦੇ ਤੇ ਚੋਰੀ ਦਾ ਤੇ ਖੋਹ ਦਾ ਪਰਚਾ ਦਰਜ ਹੈ ਥਾਣੇ। ਦੋ ਪਰਚੇ ਹੋਏ ਨੇ, ਇੱਕ ਚੋਰੀ ਦਾ ਹੈ, ਇੱਕ ਖੋਹ ਦਾ, ਥਾਣਾ ਸਿਟੀ ਰਾਮਪੁਰਾ। ਮਤਲਬ ਇਹ ਦੋਨੇ ਬੰਦੇ ਪੁਰਾਣੇ ਚੋਰ ਨੇ ਤੇ ਇਹਨਾਂ ਦੀ ਚੰਗੀ ਤਰ੍ਹਾਂ ਪੜਤਾਲ ਕੀਤੀ ਜਾਏਗੀ।
ਸਰ, ਉਹਨਾਂ 'ਚ ਕੋਈ ਮਾਈਨਰ ਤਾਂ?
ਨਾ ਜੀ ਨਾ, ਮੇਜਰ ਨਹੀਂ।